ਵਾਹਿਗੁਰੂ, ਵਾਹਿਗੁਰੂ। ਸਾਧ ਸੰਗਤ ਜੀ, ਇਹ ਜੋ ਮਹਾਰਾਜ ਦਾ ਸੱਚਖੰਡ ਸੁਖਾਸਨ ਦਾ ਜੋ ਹੈ ਘਰ ਹੈ, ਇਹ ਜਿਹੜਾ ਸ਼ੈੱਲ ਹੈ, ਇਹ ਦੀਵਾਰ ਤੋੜ ਕੇ ਅੰਦਰ ਆਇਆ ਹੈ। ਸਾਹਮਣੇ ਵਾਲੀ ਜਿਹੜੀ ਖਿੜਕੀ ਹੈ, ਇਹਦੇ ਸਾਰੇ ਸ਼ੀਸ਼ੇ ਟੁੱਟ ਗਏ ਤੇ ਮਹਾਰਾਜ ਦਾ ਸਰੂਪ ਸੁਖਾਸਨ ਦਾ ਜੋ ਅਸਥਾਨ ਹੈ, ਉਹ ਬਿਲਕੁਲ ਸੇਫ ਹੈ ਵਾਹਿਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ। ਤੇ ਬਾਹਰ ਗੁਰੂ ਸਾਧ ਸੰਗਤ ਜੀ ਜੋ ਹੈ ਸਾਹਮਣੇ ਮਹਾਰਾਜ ਸਾਹਿਬ ਦਾ ਇੱਥੇ ਪ੍ਰਕਾਸ਼ ਹੈ ਤੇ ਸਾਹਮਣੇ ਵਾਲੀ ਜਿਹੜੀ ਇਹ ਵਿੰਡੋ ਹੈ, ਇਸ ਤੇ ਵੀ ਇਹ ਸਾਰੇ ਤੋੜ ਕੇ ਜੋ ਹੈ ਸ਼ੈੱਲ ਅੰਦਰ ਆਇਆ ਹੈ। ਪਰ ਮਹਾਰਾਜ ਦੀ ਕਿਰਪਾ ਦੇ ਨਾਲ ਮਹਾਰਾਜ ਦੇ ਅਸਥਾਨ ਨੂੰ ਕੋਈ ਜੋ ਹੈ ਨੁਕਸਾਨ ਨਹੀਂ ਪਹੁੰਚਿਆ, ਕੇਵਲ ਤਾਂ ਕੇਵਲ ਬਿਲਡਿੰਗ ਨੂੰ ਨੁਕਸਾਨ ਹੋਇਆ ਹੈ। ਇਹ ਜੋ ਹੈ ਕੱਚ ਦੇ ਟੁਕੜੇ ਦੂਸਰੇ ਪਾਸੇ, ਦੂਸਰੀ ਜਿਹੜੀ ਵਿੰਡੋ ਹੈ, ਤੇ ਸਾਹਮਣੇ ਇਹ ਬਾਹਰ ਜੋ ਹੈ ਸਾਡਾ ਵੱਡਾ ਬੀਮ ਜੋ ਹੈ 2 ਬਾਈ 2 ਦਾ ਬੀਮ ਹੈ, ਉਸ ਦੇ 16 mm ਦਾ ਸਰੀਆ ਪਿਆ ਹੈ, ਉਸ ਦੇ ਉੱਪਰ ਹਿੱਟ ਹੋਇਆ ਹੈ ਤੇ ਉਸ ਦੀ ਵਜ੍ਹਾ ਦੇ ਨਾਲ ਜੋ ਹੈ ਇਹ ਸਾਰੀ ਬਿਲਡਿੰਗ ਬਚ ਗਈ ਹੈ। ਸੋ ਮੈਂ ਹੁਣ ਬਾਹਰ ਜਾ ਕੇ ਜਿੱਥੇ ਹਿੱਟ ਹੋਇਆ ਹੈ, ਉਸ ਜਗ੍ਹਾ ਦੀ ਸਾਧ ਸੰਗਤ ਜੀ ਆਪ ਨੂੰ ਜੋ ਹੈ ਤਸਵੀਰ ਦਿਖਾਉਂਦਾ ਹਾਂ। ਇਹ ਸਾਹਮਣੇ ਦੇਖੋ ਗੁਰੂ ਸਾਧ ਸੰਗਤ ਜੀ, ਕਿਤਨਾ ਵੱਡਾ ਜੋ ਇਹ ਬੀਮ ਹੈ, ਇੱਥੇ ਹਿੱਟ ਹੋਇਆ ਹੈ। ਇਹਦਾ ਸਾਰਾ ਜੋ ਹੈ 16 mm ਦਾ, 25 mm ਦਾ ਸਰੀਆ ਪਿਆ ਹੋਇਆ ਹੈ। ਇਹ ਸਰੀਆ ਤੋੜ ਕੇ ਜੋ ਹੈ ਮਾਰਟਰ ਜੋ ਹੈ ਗੋਲਾ, ਉਹ ਉਸਨੇ ਇਤਨਾ ਨੁਕਸਾਨ ਕੀਤਾ ਹੈ। ਸੋ ਹੁਣ ਮੈਂ ਜਾਵਾਂ ਥੱਲੇ ਲੰਗਰ ਹਾਲ ਵਾਲੇ ਪਾਸੇ। ਇਹ ਗੁਰੂ ਸਾਧ ਸੰਗਤ ਜੀ, ਇਹ ਜੋ ਹੈ ਬਹੁਤ ਹੈਵੀ ਮਾਰਟਰ ਹੈ, ਇਸ ਦਾ ਜੇ ਇਹ ਮਟੀਰੀਅਲ ਇਹ ਪਿਆ ਹੋਇਆ ਹੈ। ਸੋ ਹੁਣ ਮੈਂ ਲੰਗਰ ਹਾਲ ਵਾਲੇ ਪਾਸੇ ਜਾਂ। ਗੁਰੂ ਸਾਧ ਸੰਗਤ ਜੀ, ਇਹ ਹੈ ਮਹਾਰਾਜ ਦਾ ਲੰਗਰ ਹਾਲ। ਇਹ ਦੇਖੋ, ਇਹ ਉੱਪਰ ਸਾਰੀ ਛੱਤ ਜੋ ਹੈ ਕਰੈਕ ਹੋ ਗਈ ਹੈ। ਤੇ ਇਹ ਜੋ ਹੈ ਇਹ ਹੋਲ ਬਣੇ ਹਨ ਲੰਗਰ ਹਾਲ ਦੇ ਵਿੱਚ ਦੋ। ਹਜੇ ਕਿ ਉੱਪਰ ਜੋ ਇਤਨਾ ਬੜਾ ਗੁਰੂ ਸਾਧ ਸੰਗਤ ਜੀ ਬੀਮ ਹੈ, ਉੱਪਰ ਵਾਲਾ ਡਬਲ ਸਟੋਰੀ ਦਾ, ਇਹ ਤੋੜ ਕੇ ਤੇ ਸਪਲੈਂਡਰ ਇਹ ਨੀਚੇ ਆ ਕੇ ਇੱਥੇ ਪਹੁੰਚੇ ਨੇ ਗੁਰੂ ਸਾਧ ਸੰਗਤ ਜੀ। ਤੇ ਇਹ ਸਾਰਾ ਜੋ ਹੈ ਹਾਲ ਇਸ ਬਿਲਡਿੰਗ ਦਾ ਹੋਇਆ ਹੈ। ਸੋ ਗੁਰੂ ਸਾਧ ਸੰਗਤ ਜੀ, ਇੱਥੇ ਸਾਰੀ ਜੋ ਸੰਗਤ ਦਾ ਇੱਕ ਪਹਿਲੇ ਤੋਂ ਅਸੀਂ ਇਹਨਾਂ ਬਾਰਡਰ ਏਰੀਏ ਦੇ ਬਚਣ ਵਾਸਤੇ ਇੱਕ ਜੋ ਹੈ ਇਹ ਬਣਾਇਆ ਸੀ ਆਪਣਾ, ਇੱਥੇ ਇੱਕ ਮੋਰਚਾ ਟਾਈਪ ਜੋ ਸੀ, ਇੱਕ ਰੂਮ ਬਣਾਇਆ ਸੀ ਬਹੁਤ ਮੋਟਾ, ਇਹਦੇ ਉੱਪਰ ਲੈਂਟਰ ਪਾਇਆ ਸੀ, ਤਕਰੀਬਨ 2 ਫੁੱਟ ਮੋਟਾ ਲੈਂਟਰ ਜੋ ਅਸੀਂ ਇੱਥੇ ਪਾਇਆ ਸੀ। ਪਰ ਗੁਰੂ ਸਾਧ ਸੰਗਤ ਜੀ, ਇਹ ਅਗਰ ਥੋੜਾ ਪਿੱਛੇ ਡਿੱਗ ਜਾਂਦਾ ਤਾਂ ਇੱਥੇ ਸਾਰੀ ਸੰਗਤ ਜੋ ਹੈ 30 ਤੋਂ 40 ਬੰਦੇ ਇੱਥੇ ਹੈ ਸਨ। ਤੋ ਮਹਾਰਾਜ ਦੀ ਬੜੀ ਕਿਰਪਾ ਹੋਈ ਕਿ ਇਹ ਸ਼ੈਲ ਅੱਗੇ ਲੱਗਿਆ ਹੈ ਥੋੜਾ, ਤੇ ਇਹ ਸਾਰੇ ਬਚ ਗਏ। ਗੁਰੂ ਸਾਧ ਸੰਗਤ ਜੀ, ਬਹੁਤ ਦੁਖਦਾਇਕ ਘਟਨਾ ਹੈ। ਸੋ ਬਾਕੀ ਮੈਂ ਵੀਡੀਓ ਬਾਹਰ ਜਾ ਕੇ ਤੁਹਾਨੂੰ ਦਿਖਾਉਂਦਾ ਹਾਂ। ਇਹ ਦੇਖੋ ਗੁਰੂ ਸਾਧ ਸੰਗਤ ਜੀ, ਜਿਤਨੇ ਵੀ ਸਾਰੇ ਪਿੱਲਰ ਸਨ, ਸਾਰਿਆਂ ਨੂੰ ਨੁਕਸਾਨ ਪਹੁੰਚਿਆ ਹੈ। ਇੱਕ ਵੀ ਨਹੀਂ, ਮੈਂ ਸਮਝਦਾ ਹਾਂ ਕਿ ਇੱਥੇ ਦੋ ਤਿੰਨ ਸ਼ੈਲ ਜੋ ਹੈ ਉਹ ਗਿਰੇ ਹਨ। ਇੱਕ ਸ਼ੈਲ ਦੇ ਨਾਲ ਇਤਨਾ ਜਿਹੜਾ ਹੈ ਇਹ ਨੁਕਸਾਨ ਨਹੀਂ ਹੋ ਸਕਦਾ ਹੈ। ਇਹ ਦੇਖ ਲਓ ਗੁਰੂ ਸਾਧ ਸੰਗਤ ਜੀ, ਇਤਨਾ ਵੱਡਾ ਪਿੱਲਰ ਜੋ ਹੈ ਇਹ ਵੀ ਟੁੱਟ ਗਿਆ ਹੈ। ਇਹ ਗੁਰੂ ਰੂਪ ਸਾਧ ਸੰਗਤ ਜੀ, ਦੇਖ ਲਓ ਤੁਸੀਂ, ਇਤਨਾ ਹੈਵੀ ਜੋ ਹੈ ਇਹ ਬੀਮ ਹੈ, ਤੇ ਬਿਲਕੁਲ ਅਗਰ ਇਹ ਬੀਮ ਦੇ ਉੱਪਰ ਅਗਰ ਨਹੀਂ ਹਿੱਟ ਹੁੰਦਾ ਤਾਂ ਜੋ ਥੱਲੇ ਇਹ ਲੈਂਟਰ ਦੇ ਥੱਲੇ ਇੱਕ ਦੂਸਰਾ ਲੈਂਟਰ ਹੈ, ਇਸਨੇ ਤੋੜ ਕੇ ਜੋ ਸੰਗਤ ਦੇ 40 ਬੰਦੇ ਜੋ ਹੈ ਰਾਤ ਨੂੰ ਵਿਚਾਰੇ ਇੱਥੇ ਆ ਕੇ ਰਹਿੰਦੇ ਸਨ, ਉਹਨਾਂ ਚੋਂ ਨੁਕਸਾਨ ਹੋ ਜਾਣਾ ਸੀ। ਪਰ ਗੁਰੂ ਮਹਾਰਾਜ ਦੀ ਅਪਾਰ ਜੋ ਹੈ ਕਿਰਪਾ ਹੋਈ ਹੈ, ਸਾਰੀ ਸੰਗਤ ਨੇ, ਪਾਤਸ਼ਾਹ ਨੇ ਆਪਣਾ ਹੱਥ ਦੇ ਕੇ ਬਚਾ ਲਿਆ ਹੈ।